ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਜਿਹੜੀ ਅੱਜ ਦੀ ਵੀਡੀਓ ਹੈ, ਇਹ ਮੇਰੇ ਭੈਣ ਭਰਾਵਾਂ ਲਈ ਤਾਂ ਪਿਆਰ ਵਾਲੀ ਹੈ, ਪਰ ਜਿਹੜੇ ਕਮੈਂਟ ਕਰਦੇ ਨੇ ਉਹਨਾਂ ਲਈ। ਮੈਂ ਦੇਖੋ, ਅੱਜ ਤੱਕ ਮੈਂ ਕਦੇ ਕਿਸੇ ਨੂੰ ਵੀ ਗਲਤ ਰਿਪਲਾਈ ਨਹੀਂ ਦਿੱਤਾ, ਕਿਉਂਕਿ ਮੇਰੇ ਚੈਨਲ ਬਣੇ ਨੂੰ 1.5 ਸਾਲ ਹੋ ਚੁੱਕਿਆ ਹੈਗਾ। ਵੈਸੇ ਤਾਂ ਮੈਨੂੰ ਕੋਈ ਗਲਤ ਕਮੈਂਟ ਕਰਦਾ ਨਹੀਂ, ਪਰ ਕਈ ਅਜਿਹੇ ਵਿਦਵਾਨ ਆ ਜਾਂਦੇ ਨੇ ਨਾ, ਜਿਹੜੇ ਕਿ ਗੁੱਸਾ ਚੜਾਉਣ ਤੋਂ ਬਿਨਾਂ ਹੋਰ ਕੋਈ ਕੰਮ ਕਰਦੇ ਹੀ ਨਹੀਂ। ਅਜਿਹਿਆਂ ਨੂੰ ਘਰ ਦੇ ਵਿੱਚ ਕੋਈ ਪੁੱਛਦਾ ਨਹੀਂ, ਪਰ ਦੂਜੇ ਤੇ ਜਾ ਕੇ ਇਹਨਾਂ ਨੇ ਆਪਣੀ ਅਕਲ ਝਾੜਨੀ ਹੁੰਦੀ ਹੈ। ਕਈ ਅਜਿਹੇ ਹੀ ਹੁੰਦੇ ਨੇ ਕਹਿੰਦੇ, ਜਿਹੜੇ ਘਰ ਦੇ ਵਿੱਚ ਨਾ ਕਿਸੇ ਨੂੰ ਟਿਕਣ ਦਿੰਦੇ ਨੇ ਤੇ ਨਾ ਟਿਕਦੇ ਆ। ਬੁਢੇਪੇ ਦੇ ਵਿੱਚ ਆਸ਼ਰਮਾਂ ਦੇ ਵਿੱਚ ਵੀ ਇਹੋ ਜਿਹੇ ਹੀ ਰੁਲਦੇ ਆ। 2-3 ਦਿਨ ਹੋ ਗਏ ਮੈਨੂੰ ਇੱਕ ਇਨਸਾਨ ਹੈ, ਉਹਨੇ ਕਮੈਂਟ ਕੀਤਾ। ਦੇਖੋ, ਤੁਸੀਂ ਮੇਰੇ ਨਾਲ ਸਾਰੇ ਭੈਣ ਭਰਾ ਜੁੜੇ ਹੋਏ ਹੋ, ਮੈਂ ਬਹੁਤ ਇੱਜ਼ਤ ਦੇ ਨਾਲ ਸਾਰਿਆਂ ਨੂੰ ਸਤਿਕਾਰ ਦੇ ਨਾਲ ਜਵਾਬ ਦਿੰਦੀ ਹਾਂ, ਕਿਉਂਕਿ ਗੁਰਬਾਣੀ ਦੇ ਵਿੱਚ ਵੀ ਲਿਖਿਆ ਤੇ ਗੁਰੂ ਸਾਹਿਬ ਜੀ ਨੇ ਵੀ ਕਿਹਾ ਕਿ ਕਦੇ ਵੀ ਕਿਸੇ ਨੂੰ ਗਲਤ ਨਾ ਬੋਲੋ। ਬਾਕੀ ਹੁਣ ਕਹਿੰਦੇ ਨੇ, ਕਹਿੰਦੇ ਬੋਲਤ ਬੋਲਤ ਵਧੇ ਵਿਕਾਰਾ। ਐਵੇਂ ਕਿਸੇ ਨਾਲ ਬੋਲਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਆਪਾਂ ਚਾਰ ਗੱਲਾਂ ਕਹਾਂਗੇ, ਅਗਲਾ ਚਾਰ ਕਹੂਗਾ, ਉਹਦੇ ਨਾਲ ਕੁਝ ਨਹੀਂ ਬਣਦਾ, ਉਹਦੇ ਨਾਲ ਆਪਦੀ ਐਨਰਜੀ ਵੇਸਟ ਕਰਨਾ ਹੀ ਹੈ। ਪਰ ਅੱਜ ਮੇਰੀ ਨਾ ਹੱਦ ਹੋ ਗਈ ਹੈ ਨਾ ਬਰਦਾਸ਼ਤ ਕਰਨ ਦੀ। ਪਹਿਲਾਂ ਉਹਨੇ ਮੈਨੂੰ ਕਮੈਂਟ ਕੀਤਾ, ਕਹਿੰਦਾ ਬੀਬੀ ਵੀ ਤੂੰ ਕਾਲੀਆਂ ਮਿਰਚਾਂ ਵਾਲੀ ਜਿਹੜੀ ਆਪਣੀ ਵੀਡੀਓ ਹੈਗੀ। ਦੇਖੋ, ਅਕਸਰ ਸਾਰੇ ਭੈਣ ਭਰਾਵਾਂ ਨੂੰ ਪਤਾ ਹੈ ਕਿ ਮੇਰਾ ਵੀਡੀਓ ਪਾਉਣ ਦਾ ਮਕਸਦ ਹੁੰਦਾ ਕਿ ਮੇਰੀਆਂ ਭੈਣਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ। ਠੀਕ ਹੈ, ਮੈਂ ਅਕਸਰ ਹਰੇਕ ਵੀਡੀਓ ਦੇ ਵਿੱਚ ਕਹਿਨੀ ਆ ਕਿ ਜੋ ਮੈਂ ਟੋਟਕਾ ਵਗੈਰਾ ਦੱਸਦੀ ਹੁੰਦੀ ਆ, ਉਹ ਸਿਰਫ ਤੁਹਾਨੂੰ ਪਖੰਡੀਆਂ ਤੋਂ ਮੋੜਨ ਵਾਸਤੇ ਹੈ, ਤਾਂ ਕਿ ਤੁਸੀਂ ਗੁਰਬਾਣੀ ਦੇ ਲੜ ਲੱਗ ਜਾਓ। ਕਿਉਂਕਿ ਜਦੋਂ ਗੁਰੂ ਸਾਹਿਬ ਜੀ ਤੁਹਾਨੂੰ ਬਾਣੀ ਪੜ੍ਹੋਗੇ ਤਾਂ ਗੁਰੂ ਸਾਹਿਬ ਜੀ ਨੇ ਤੁਹਾਡੇ ਉਹ ਕਾਰਜ ਸ਼ੁਰੂ ਕਰ ਦੇਣੇ ਨੇ, ਤੁਹਾਡੇ ਉਹ ਕਾਰਜ ਬਣਨ ਲੱਗ ਜਾਣੇ ਨੇ ਤੇ ਤੁਹਾਨੂੰ ਆਪਣੇ ਆਪ ਹੀ ਗੁਰਬਾਣੀ ਤੇ ਭਰੋਸਾ ਹੋ ਜਾਣਾ ਹੈਗਾ, ਹਨਾ। ਤੇ ਪਤਾ ਨਹੀਂ ਕੀ ਗੱਲ ਹੈ ਲੋਕਾਂ ਦੇ ਨਾ, ਜਦੋਂ ਕੋਈ ਥੋੜੀ ਜਿਹੀ ਤਰੱਕੀ ਕਰਦਾ ਨਾ, ਮਿਰਚਾਂ ਇੰਨੀਆਂ ਲੜਦੀਆਂ ਨੇ ਨਾ, ਬਸ ਮੈਂ ਅੱਜ ਮੇਰਾ ਨਾ ਪਤਾ ਨਹੀਂ ਕਿਉਂ ਇੰਨਾ ਗੁੱਸਾ ਮੈਨੂੰ ਆਈ ਜਾਂਦਾ ਹੈਗਾ। ਉਸ ਇਨਸਾਨ ਨੂੰ ਨਾ ਮੈਂ ਹੱਥ ਬੰਨ੍ਹਤੇ ਵੀ ਚਲੋ ਠੀਕ ਹੈ, ਜੋ ਤੁਸੀਂ ਕਹਿ ਰਹੇ ਹੋ ਤਾਂ ਠੀਕ ਹੈ। ਤੇ ਅੱਗੋਂ ਉਹਨੇ ਮੈਨੂੰ ਪਤਾ ਕਮੈਂਟ ਕੀ ਕੀਤਾ? ਕਹਿੰਦਾ, ਹੱਥ ਬੰਨ੍ਹ ਕੇ ਕਹਿੰਦਾ, ਮੈਨੂੰ ਕੀ ਦਿਖਾਉਣਾ ਚਾਹੁੰਦੀ ਹੈ? ਕਹਿੰਦਾ ਤੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਕਹਿੰਦਾ ਤੂੰ ਬੋਲਦੀ ਹੈਗੀ ਤੇ ਪਖੰਡਾਂ ਦੇ ਵਿੱਚ ਤੂੰ ਇਨਸਾਨਾਂ ਨੂੰ ਪਾਉਣੀ ਆ ਵੀ ਇਦਾਂ ਇਦਾਂ ਮੈਨੂੰ ਉਹਨੇ ਨਾ ਕਮੈਂਟ ਕੀਤੀ। ਸਭ ਤੋਂ ਪਹਿਲੀ ਗੱਲ ਮੈਂ ਉਸ ਇਨਸਾਨ ਨੂੰ ਖਾਸ ਤੌਰ ਤੇ ਕਹਿਣਾ ਚਾਹੁੰਦੀ ਹਾਂ ਕਿ ਮੈਂ ਤੇਰੇ ਮੂਹਰੇ ਹੱਥ ਨਹੀਂ ਬੰਨ੍ਹੇ। ਮੈਂ ਸਿਰਫ ਗੁਰੂ ਸਾਹਿਬ ਜੀ ਦੇ ਸਿਧਾਂਤਾਂ ਦੇ ਅਨੁਸਾਰ ਮੈਂ ਤੈਨੂੰ ਇਹ ਕਿਹਾ ਸੀਗਾ ਕਿ ਭਾਈ ਤੂੰ ਜੋ ਕਹਿਣਾ ਠੀਕ ਹੈ, ਆਪਦੇ ਕੋਲ ਰੱਖ ਆਪਦੇ ਗਿਆਨ ਨੂੰ, ਸਾਡਾ ਗਿਆਨ ਸਾਡੇ ਕੋਲ ਹੈਗਾ। ਜਿਹਨੂੰ ਚੰਗਾ ਲੱਗਦਾ, ਨਾਲੇ ਤਾਂ ਉਹ ਚੰਗੀਆਂ ਲੱਗਦੀਆਂ ਨੇ, ਚਾਹੇ ਨਹੀਂ ਲੱਗਦੀਆਂ, ਨਾਲੇ ਤਾਂ ਸੁਣਨੀਆਂ ਨੇ, ਨਾਲੇ ਉਹ ਕਰਨਾ ਜੇ, ਪਰ ਦੂਜੇ ਨੂੰ ਸਿੱਖਿਆ ਦੇਣੀ ਆ। ਮੈਨੂੰ ਕਹਿੰਦੇ ਨੇ ਕੰਮ ਕਰ ਲਾ, ਤੁਹਾਨੂੰ ਕੀ ਪਤਾ, ਤੁਹਾਡਾ ਪੂਰਾ ਖਾਨਦਾਨ ਨਹੀਂ ਮੇਰੇ ਜਿੰਨਾ ਕੰਮ ਕਰਦਾ ਹੋਣਾ ਜਿੰਨਾ ਕਿ ਮੈਂ ਘਰ ਦੇ ਵਿੱਚ ਕੰਮ ਕਰਦੀ ਆ। ਪਰ ਮੈਂ ਨਹੀਂ ਚਾਹੁੰਦੀ ਕਿ ਕਿਸੇ ਨੂੰ ਗਲਤ ਬੋਲਾਂ, ਪਰ ਤੁਸੀਂ ਮੈਨੂੰ ਬੋਲਣ ਲਈ ਅੱਜ ਮਜਬੂਰ ਕਰਤਾ। ਗੱਲ ਜਿਹੜੇ ਮੈਂ ਤੁਹਾਨੂੰ ਹੱਥ ਜੋੜੇ ਸੀ, ਉਹ ਸਿਰਫ ਮੇਰੇ ਸੰਸਕਾਰ ਨੇ, ਜਿਹੜੇ ਕਿ ਮੈਂ ਬਚਪਨ ਤੋਂ ਆਪਦੇ ਮਾਂ-ਬਾਪ ਤੋਂ, ਆਪਦੇ ਜਿਹੜੇ ਮੇਰੇ ਸਿੱਖਿਅਕ ਹੋਏ ਨੇ, ਮੇਰੇ ਗੁਰੂ ਹੋਏ ਨੇ, ਮੇਰੇ ਟੀਚਰ ਹੋਏ ਨੇ, ਮੇਰੇ ਪੇਰੈਂਟਸ ਹੋਏ ਨੇ ਜਾਂ ਮੇਰਾ ਅੱਗੇ ਪਰਿਵਾਰ ਹੈਗਾ, ਮੈਂ ਉਹਨਾਂ ਤੋਂ ਸਿੱਖਿਆ। ਤੁਹਾਡੇ ਘਰ ਦੇ ਵਿੱਚ ਇਹ ਨਹੀਂ ਹੋਣਾ ਤਾਂ ਮੈਨੂੰ ਨਹੀਂ ਪਤਾ, ਪਰ ਸਿਰਫ ਮੈਂ ਇੱਕੋ ਗੱਲ ਕਹਿਣੀ ਕਿ ਜਿਹਨੂੰ ਮੇਰੀ ਵੀਡੀਓ ਚੰਗੀ ਨਹੀਂ ਲੱਗਦੀ ਤਾਂ ਉਹ ਨਾ ਦੇਖੋ। ਤੁਸੀਂ ਸਿਰਫ ਮੇਰੀ ਵੀਡੀਓ ਵਾਸਤੇ ਮੋਬਾਈਲ ਨਹੀਂ ਲੈਤੇ ਹੈਗੇ, ਹੋਰ ਬਹੁਤ ਵੀਡੀਓ ਨੇ, ਤੁਹਾਨੂੰ ਉਹ ਚੰਗੇ ਲੱਗਦੇ ਨੇ, ਤੁਸੀਂ ਉਹ ਦੇਖ ਲਓ। ਕਿਉਂਕਿ ਚੰਗੀ ਗੱਲ ਕਿਸੇ ਦੇ ਹਜਮ ਨਹੀਂ ਹੁੰਦੀ। ਕਹਿੰਦੇ ਚੰਗੀ ਗੱਲ ਨੂੰ ਹਜਮ ਕਰਨ ਵਾਸਤੇ ਹਾਜ਼ਮਾ ਵੀ ਬਹੁਤ ਵੱਡਾ ਹੋਣਾ ਚਾਹੀਦਾ। ਦੇਖੋ, ਗੱਲ ਪਤਾ ਨਹੀਂ ਕੀ ਇਹਨਾਂ ਨੂੰ ਹੁੰਦਾ ਹੈਗਾ। ਤੁਹਾਡੇ ਕੋਲੇ ਕੋਈ ਚੰਗੀ ਗੱਲ ਹੈਗੀ ਤਾਂ ਤੁਸੀਂ ਉਹ ਦੱਸ ਦਿਓ। ਬਕਵਾਸ ਕਰਨੀ ਕੋਈ ਜ਼ਿਆਦਾ ਜ਼ਰੂਰੀ ਹੁੰਦੀ ਆ? ਮੈਂ ਇੰਨੇ ਗੁੱਸੇ 'ਚ ਕਦੇ ਕਿਸੇ ਨੂੰ ਕੁਛ ਨਹੀਂ ਕਿਹਾ, ਪਰ ਅੱਜ ਮੈਂ ਖਾਸ ਤੌਰ ਤੇ ਕਹਿਣੀ ਆ ਕਿ ਤੁਹਾਨੂੰ ਮੇਰੀ ਵੀਡੀਓ ਚੰਗੀ ਨਹੀਂ ਲੱਗਦੀ ਤਾਂ ਬਿਲਕੁਲ ਨਾ ਦੇਖੋ, ਪਰ ਗਲਤ ਕਮੈਂਟ ਕਰਨ ਦੀ ਕੋਈ ਜ਼ਰੂਰਤ ਨਹੀਂ। ਮੈਂ ਚੁੱਪ ਆਂ, ਮੈਂ ਕਮੈਂਟ ਦਾ ਜਵਾਬ ਨਹੀਂ ਦਿੰਦੀ, ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕਮੈਂਟ ਦਾ ਜਵਾਬ ਨਹੀਂ ਦੇ ਸਕਦੀ। ਹੱਦ ਹੁੰਦੀ ਹੈ ਕੋਈ। ਮੈਂ ਅਕਸਰ ਕਹਿੰਦੀ ਆ ਵੀ ਜੋ ਕੋਈ ਮੇਰੇ 'ਚ ਕਮੀ ਹੈ, ਤੁਸੀਂ ਮੈਨੂੰ ਦੱਸ ਸਕਦੇ ਹੋ ਵੀ ਆਹ ਭੈਣ ਗਲਤ ਹੈਗਾ, ਵੀ ਤੁਸੀਂ ਇਦਾਂ ਨਾ ਕਰੋ, ਇਹ ਕਰ ਲਓ। ਉਹੀ ਸਿਰ ਚੜ੍ਹੀ ਜਾਣਾ। ਦੇਖੋ, ਬਸ ਮੈਂ ਹੁਣ ਤੁਹਾਨੂੰ ਕੁਝ ਨਹੀਂ ਕਹਿਣਾ ਚਾਹੁੰਦੀ, ਸਿਰਫ ਮੈਂ ਇਹੀ ਕਹਿਣਾ ਚਾਹੁੰਦੀ ਆ ਕਿ ਮੇਰੇ ਚੈਨਲ ਤੁਹਾਨੂੰ ਚੰਗਾ ਲੱਗਦਾ ਤਾਂ ਦੇਖ ਲਓ, ਨਹੀਂ ਚੰਗਾ ਲੱਗਦਾ ਤਾਂ ਤੁਸੀਂ ਸਕਿਪ ਕਰਕੇ ਹੋਰ ਲੱਖਾਂ ਹੀ ਕਰੋੜਾਂ ਚੈਨਲ ਨੇ, ਤੁਸੀਂ ਉਹਨਾਂ ਨੂੰ ਦੇਖ ਲਓ। ਪਰ ਮੇਰੇ ਚੈਨਲ ਤੇ ਕਮੈਂਟ ਕਰਕੇ ਇਹ ਨਾ ਸੋਚਿਓ ਵੀ ਇਹ ਪਤਾ ਨਹੀਂ ਸਾਨੂੰ ਜਵਾਬ ਨਹੀਂ ਦੇ ਰਹੀ, ਪਤਾ ਨਹੀਂ ਸਾਤੋਂ ਡਰਦੀ ਹੈ। ਇਹ ਸਿਰਫ ਮੇਰੇ ਸੰਸਕਾਰ ਨੇ ਕਿ ਮੈਨੂੰ ਮੇਰੇ ਮਾਂ-ਬਾਪ ਨੇ ਸਿਰਫ ਇੱਜ਼ਤ ਕਰਨੀ ਸਿਖਾਈ ਹੈ ਤੇ ਮੈਂ ਸ਼ੁਰੂ ਤੋਂ ਐਂਡ ਤੱਕ ਇਹੀ ਕਹਿਣੀ ਆ, ਕਰਦੀ ਵੀ ਰਹੂੰਗੀ ਕਿ ਮੈਂ ਆਪਣੇ ਬੱਚਿਆਂ ਨੂੰ, ਆਪਣੇ ਭੈਣ ਭਰਾਵਾਂ ਨੂੰ, ਜਿੰਨੇ ਵੀ ਹੈਗੇ ਨੇ, ਉਹਨਾਂ ਨੂੰ ਗੁਰਬਾਣੀ ਦੇ ਨਾਲ ਜੋੜਨਾ, ਚਾਹੇ ਮੇਰਾ ਤਰੀਕਾ ਕੋਈ ਵੀ ਹੋਵੇ। ਠੀਕ ਹੈ, ਬਾਹਲੇ ਵਿਦਵਾਨ ਬਣਨ ਦੀ ਜ਼ਰੂਰਤ ਨਹੀਂ ਹੈਗੀ। ਤੁਹਾਡੇ ਕੋਲੇ ਇੰਨੀ ਵਿਦਵਾਨਗਿਰੀ ਹੈ ਨਾ, ਤਾਂ ਤੁਸੀਂ ਉਹ ਸਾਰਿਆਂ ਦੇ ਸਾਹਮਣੇ ਲੈ ਕੇ ਆ ਜਾਓ। ਸਟੇਜ ਤੇ ਦੋ ਅੱਖਰ ਬੋਲਣੇ ਔਖੇ ਹੋ ਜਾਂਦੇ ਨੇ ਤੁਹਾਡੇ ਵਰਗੇ, ਬਸ ਲਿਖਣ ਜੋਗੇ ਨੇ, ਬੋਲਣ ਜੋਗੇ ਕੁਛ ਨਹੀਂ। ਬੋਲ ਕੇ ਦਿਖਾਓ, ਫਿਰ ਮੈਂ ਮੰਨ ਜੂੰਗੀ। ਦੇਖੋ, ਹੁਣ ਮੈਂ ਜ਼ਿਆਦਾ ਬੋਲੂੰਗੀ ਤਾਂ ਐਵੇਂ ਮੇਰਾ ਕੋਈ ਫਾਇਦਾ ਨਹੀਂ ਹੈਗਾ। ਮੈਂ ਸਿਰਫ ਇਹੀ ਕਹੂੰਗੀ, ਮੈਂ ਦੁਬਾਰਾ ਤੋਂ ਵੀ ਤੁਹਾਨੂੰ ਹੱਥ ਬੰਨ੍ਹ ਕੇ ਵੀ ਬੇਨਤੀ ਕਰ ਦਿੰਦੀ ਹਾਂ ਕਿ ਪਲੀਜ਼ ਗਲਤ ਕਮੈਂਟ ਕਰਨੇ ਬੰਦ ਕਰ ਦਿਓ। ਮੈਂ ਇੱਜ਼ਤ ਕਰਦੀ ਹਾਂ, ਤੁਸੀਂ ਮੇਰੇ ਮਾਂ-ਬਾਪ, ਮੇਰੇ ਭੈਣ ਭਰਾ ਦੀ ਉਮਰ ਦੇ ਹੋ। ਮੈਨੂੰ ਗੁਰੂ ਸਾਹਿਬ ਜੀ ਨੇ ਸਿਰਫ ਇਹੀ ਸਿਖਾਇਆ ਕਿ ਆਪਦੇ ਤੋਂ ਵੱਡਿਆਂ ਦੀ ਇੱਜ਼ਤ ਕਰੋ ਤੇ ਬਰਾਬਰ ਦਿਆਂ ਨੂੰ ਪਿਆਰ ਕਰੋ। ਤੁਹਾਡੇ ਨਹੀਂ ਸਿਖਾਇਆ ਤਾਂ ਮੈਨੂੰ ਨਹੀਂ ਪਤਾ। ਤੁਹਾਡੀਆਂ ਨੂੰਹਾਂ, ਧੀਆਂ, ਭੈਣਾਂ ਤੁਹਾਡੀ ਇੱਜ਼ਤ ਤਾਂਹੀਓ ਨਹੀਂ ਕਰਦੀਆਂ ਕਿਉਂਕਿ ਤੁਹਾਡੇ ਆਪਣੇ ਜਿਹੜੇ ਬੋਲ ਨੇ ਨਾ, ਉਹੀ ਨਹੀਂ ਸਹੀ ਹੈਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।